AAPKI AWAZ, समाचार आप तक।
ਆਪਣੇ ਜਿਹੜੇ ਆਪਣੇ ਗਾਂਹ ਰਿਸ਼ਤੇਦਾਰੀ ਆ, ਇਹ ਇਹ ਆ ਰਹੇ ਸੀ ਇਧਰੋਂ ਆਪਣੇ ਹੀ ਆਪਦੀ ਸਾਈਡ ਆ ਰਹੇ ਸੀਗੇ। ਜਿਹੜਾ ਇਹ ਟਰਾਲਾ, ਜਿਹੜਾ ਘੋੜਾ ਟਰਾਲਾ, ਇਹ ਰੋਂਗ ਸਾਈਡ ਆ ਕੇ ਇਹਨਾਂ ਦੇ ਵਿੱਚ ਮਾਰੀ ਆ। ਇਹ ਨਾ ਹੁਣ ਤੁਹਾਡੇ ਸਾਹਮਣੇ ਆ ਵੀ ਇਹਨਾਂ ਦਾ ਕਸੂਰ ਕੋਈ ਹੈ ਹੀ ਨਹੀਂਗਾ, ਇਹ ਤਾਂ ਆਪਦੀ ਸਾਈਡ ਆ ਰਹੇ ਸੀਗੇ।
ਕਿੰਨੇ ਜਿਹੜੇ ਇਹ 'ਚ ਸਵਾਰ ਸੀ?
ਇਹਦੇ ਵਿੱਚ ਸੀਗੇ ਆਪਣੇ ਤਿੰਨ, ਦੋ ਤਿੰਨ ਬੰਦੇ ਸੀਗੇ ਸਵਾਰ। ਇੱਕ ਵਿੱਚੋਂ ਬਹੁਤ ਅ, ਗੰਭੀਰ ਜ਼ਖਮੀ ਹੋ ਗਿਆ, ਉਹ ਸੀਰੀਅਸ ਆ, ਤੇ ਇੱਕ ਦੇ ਬੰਦੇ ਦੀਆਂ ਲੱਤਾਂ ਲੱਤਾਂ ਦਾ ਐਕਸ-ਰੇ ਰਿਪੋਰਟ 'ਚ ਪਤਾ ਲੱਗੂਗਾ ਜੀ।
ਇਹ ਕਿਹੜੀ ਸਾਈਡ ਤੋਂ ਆ ਰਹੇ ਸੀ?
ਇਹ ਇੱਧਰੋਂ ਆ ਰਹੇ ਸੀ ਆਪਣਾ ਕੀ ਕਹਿੰਦੇ ਹੁੰਦੇ ਆ, ਆ ਜਿਹੜਾ ਆਪਣੀ ਕੀ ਵੱਜਦੀ ਆ ਬਾਬਿਆਂ ਦੀ ਜਿਹੜੀ ਉਹ ਹਾਂ ਹਾਂ ਹਾਂ, ਉਧਰੋਂ ਆ ਰਹੇ ਸੀ ਇਹ।
ਕੋਟੀ ਸਿੰਘ ਬਾਬਾ ਦਮ ਸਿੰਘ।
ਤੇ ਇਹ ਮਹੰਤ ਆਪਣੇ ਜਿਹੜੇ ਹੁੰਦੇ ਆ ਆਪਣੇ ਜਿਹੜੇ ਕਹਿ ਦਿੰਦੇ ਆ ਵਧਾਈਆਂ ਵਧੂਈਆਂ ਲੈਂਦੇ ਆ, ਇਹ ਆਪਣੀ ਲਿਹਾਜ਼ ਆ ਗਾਂਹ ਦੀ ਗਾਂਹ।
ਜੀ, ਹੂੰ।
ਇਹਨਾਂ ਨੇ ਸਾਨੂੰ ਫੋਨ ਲਾਇਆ ਕਿ ਬਾਬਾ ਜੀ ਦਰ- ਇੱਥੇ ਆਪਣਾ ਐਕਸੀਡੈਂਟ ਹੋ ਗਿਆ, ਅਸੀਂ ਆ ਗਏ ਆ। ਤੇ ਕਸੂਰ ਸਾਰਾ ਇਹ ਆਪਣੀ ਗੱਡੀ ਵਾਲੀ ਦਾ ਹੀ। ਉਹ ਦਾਖਲ ਪਏ।
ਟਰਾਲਾ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਟਰਾਲਾ ਇਧਰੋਂ ਆ ਰਿਹਾ ਸੀ ਆਪਣਾ ਮੋਗੇ ਵਾਲੀ ਸਾਈਡ ਤੋਂ ਹੀ, ਚੌਂਕ ਚੋਂ ਆ ਰਿਹਾ ਸੀ। ਤੇ ਪਰ ਇਹ ਗਲਤ ਕੋਈ ਇਹਨਾਂ ਨੇ ਜਾਂ ਕਹਿੰਦੇ ਗੱਡੀ ਮੂਹਰੇ ਖੜੀ ਸੀਗੀ, ਪਰ ਹੁਣ ਦਿਖਦਾ ਤਾਂ ਸਾਰਾ ਕਸੂਰ ਇਹਦਾ ਹੀ ਹੈ, ਟਰਾਲੇ ਵਾਲੇ ਦਾ ਹੀ।
ਹੂੰ
ਇਹੀ ਆ ਵੀ ਆਪਣੀ ਅਹ, ਇਹਦੇ ਮ, ਸਾ- ਕਾਗਜ਼ ਵੀ ਚੈੱਕ ਮਤਲਬ ਪੂਰੇ ਨਹੀਂ ਹੋਣੇ ਇਹਨਾਂ ਦੇ ਇਹਨਾਂ ਦੇ ਅਸੀਂ ਆਨਲਾਈਨ ਚੈੱਕ ਨੰਬਰ ਪਾ ਕੇ ਵੇਖਿਆ, ਇਹਦਾ ਇੰਸ਼ੋਰੈਂਸ ਯਾਨੀ ਕਿ ਹੈ ਨਹੀਂ।
ਹਾਦਸਾ ਕੀ ਮੰਨਦੇ ਹੋ, ਧੁੰਦ ਕਾਰਨ ਹੀ ਜ਼ਿਆਦਾ ਜਿਹੜਾ ਹੈਗਾ ਹੋਇਆ?
ਧੁੰਦ ਕਾਰਨ ਤਾਂ ਆਪਾਂ ਕਹਿ ਸਕਦੇ ਹਾਂ, ਪਰ ਧੁੰਦ ਦੇ ਕਾਰਨ ਇਹ ਬੰਦੇ ਨੂੰ ਵੀ ਇਹ ਚਾਹੀਦਾ ਵੀ ਬੰਦਾ ਹੌਲੀ ਜਾਵੇ ਹਨਾ। ਅ, ਥੋੜੇ ਟਾਈਮ ਪਹਿਲਾਂ ਬਾਅਦ ਹੀ ਇਹ ਦੂਜਾ ਐਕਸੀਡੈਂਟ ਹੋ ਗਿਆ। ਬੰਦੇ ਨੂੰ ਆਪ ਵੀ ਚਾਹੀਦਾ ਧੁੰਦ ਦੇ ਵਿੱਚ ਵੀ ਕੋਈ ਆਪ ਦਾ ਸੇਫਟੀ ਰੱਖੇ, ਕੋਈ ਲਾਈਟਾਂ ਲੂਟਾਂ ਕੋਈ ਦੇਣ ਦੀਂਦੀਆਂ ਨੇ ਇਹਨਾਂ ਦੇ ਪੀੜੀਆਂ ਲੱਗੀਆਂ ਵੀ ਬੰਦੇ ਨੂੰ ਆਪ ਦੀ ਸੇਫਟੀ ਆਪ ਹੀ ਕਰਨੀ ਚਾਹੀਦੀ ਆ। ਤੇਜ਼ ਬਹੁਤ ਆ।
ਇੰਡੀਕੇਟਰ ਲੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਘਵੀਰ ਸਿੰਘ ਹੈ ਜੀ, ਪਿੰਡ ਲੁਹਾਰਾ ਜੀ।
ਰਘਵੀਰ ਜੀ, ਜਿਹੜਾ ਐਕਸੀਡੈਂਟ ਹੋਇਆ ਕਿਵੇਂ ਹੋਇਆ?
ਇਹ ਜੀ ਆ ਗੱਡੀ ਨਾਲ ਜਾਣੀ ਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਰਨ, ਮੂਹਰੇ ਇੰਡੀਕੇਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ, ਇਹ ਲੱਗਾ ਸੀਗਾ ਪਾਸ ਕਰਨ। ਜਦੋਂ ਪਾਸ ਕਰਨ ਲੱਗਾ ਤੇ ਮੂਹਰੇ ਬਲੈਰੋ ਗੱਡੀ ਆਉਂਦੀ ਸੀ ਮਹੰਤਾਂ ਦੀ, ਤੇ ਪਹਿਲਾਂ ਗੱਡੀ ਇਹ ਵੱਜੀ, ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ, ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ 'ਚ ਹੀ ਵੱਜੀ ਗਈਆਂ ਜੀ।
ਕਿੰਨੇ ਵਜੇ ਦੀ ਘਟਨਾ?
ਇਹ ਨੌਂ ਵਜੇ ਦੀ।
ਨੁਕਸਾਨ ਕਿੰਨਾ ਹੋਇਆ?
ਨੁਕਸਾਨ ਤਾਂ ਜੀ ਸਾਰੀਆਂ ਗੱਡੀਆਂ ਦਾ ਹੀ ਲੱਖ ਲੱਖ ਤੋਂ ਤਾਂ ਹੀ ਆ।
ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇੱਕ ਮੁੰਡਾ ਜ਼ਖਮੀ ਹੋਇਆ ਜੀ, ਉਹਦੇ ਲੱਤਾਂ ਤੇ ਜਾਣੀ ਕਿ ਵੀ ਸੱਟਾਂ ਜ਼ਿਆਦੇ ਵੱਜੀਆਂ।
ਕਿਹੜੀ ਗੱਡੀ ਵਾਲੇ ਸੀਗੇ?
ਬਲੈਰੋ ਵਾਲੇ ਜੀ, ਬਲੈਰੋ ਵਾਲੇ ਦੇ ਜ਼ਿਆਦੇ ਵੱਜੀਆਂ, ਮਹੰਤ ਲੋਕ ਸੀਗੇ।
ਹਾਂਜੀ
ਵੀਰ ਜੀ, ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਇਹ ਸਾਰਾ?
ਇਹ ਸਰ ਧੁੰਦ ਜ਼ਿਆਦਾ ਹੋਣ ਕਰਕੇ ਟਰਾਲਾ ਘੋੜਾ ਕ੍ਰਾਸ ਕਰਨ ਲੱਗੇ ਸੀਗੇ, ਜਿਹੜਾ ਮੋਗਾ ਸਾਈਡ ਤੋਂ ਆ ਰਿਹਾ ਸੀ ਤੇ ਅੱਗੋਂ ਮਹਿੰਦਰਾ ਬਲੈਰੋ ਜੋ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਸੀ, ਉਹ ਉਹਦੇ ਚ ਟਕਰਾਉਣ ਨਾਲ ਐਕਸੀਡੈਂਟ ਹੋਇਆ। ਪਿੱਛੋਂ ਦੋ ਗੱਡੀਆਂ ਆ ਰਹੀਆਂ ਸੀ, ਉਹਨਾਂ ਦੇ ਆਪਸ ਵਿੱਚ ਟੱਕਰ ਹੋ ਗਈ।
ਇਹ ਕਿੰਨੀਆਂ ਗੱਡੀਆਂ ਵੱਜੀਆਂ ਆਪਸ ਵਿੱਚ?
ਇਹ ਟੋਟਲ ਚਾਰ ਗੱਡੀਆਂ ਜੀ।
ਤੇ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇਹ ਬ- ਬਲੈਰੋ ਵਾਲੇ ਦੋ ਜ਼ਖਮੀ ਆ ਜੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਇਹ ਕਾਰਨ ਕੀ ਰਿਹਾ ਜੀ ਹਾਦਸੇ ਦਾ?
ਕਾਰਨ ਧੁੰਦ ਜ਼ਿਆਦਾ ਹੋਣ ਕਰਕੇ ਟਰ- ਘੜੋ- ਘੋੜੇ ਵਾਲੇ ਸੀ, ਇਹ ਕ੍ਰਾਸ ਕਰਨ ਲੱਗੇ ਸੀਗੇ ਤੇ ਅੱਗੋਂ ਇਹ ਗੱਡੀ ਆ ਗਈ, ਨਹੀਂ ਕੰਟਰੋਲ ਹੋਈ ਇਹਨਾਂ ਤੋਂ। ਜਿਹੜੇ ਆ
ਘੋੜੇ ਵਾਲੇ ਕਿੱਧਰਲੇ ਪਾਸੇ ਜਾ ਰਹੇ ਸੀਗੇ ਜੀ?
ਤੇ ਬਲੈਰੋ ਦੀ ਤੇ ਘੋੜੇ ਦੀ ਆਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ?
ਘੋੜੇ ਵਾਲੇ ਆ ਰਹੇ ਮੋਗਾ ਸਾਈਡ ਵੱਲੋਂ ਜੀ। ਇਹ ਬਸ ਇਹ ਜਿਹੜੇ ਡਰਾਈਵਰ ਸਾਈਡ ਦੀ ਬਾਰੇ ਨਾਲ ਟੱਕਰ ਹੋ ਕੇ ਤੇ ਇੱਧਰ ਥੱਲੇ ਉਤਰ ਗਈ ਗੱਡੀ।
ਜ਼ਖਮੀ ਦੀ ਹਾਲਤ ਕਿਵੇਂ ਹੈ ਜੀ?
ਜ਼ਖਮੀਆਂ ਦੀ ਇੱਕ ਤਾਂ ਥੋੜਾ ਲੱਤ ਵਗੈਰਾ ਦਾ ਫ੍ਰੈਕਚਰ ਜੋ ਸੁਣਿਆ ਵਾ, ਤੇ ਉਹ ਉਹਨਾਂ ਨੂੰ ਹਸਪਤਾਲ ਪਹੁੰਚਾਤਾ ਸੀਗਾ, ਤੇ ਇੱਕ ਦੀ ਥੋੜਾ ਕਹਿੰਦੇ ਸੀਰੀਅਸ ਆ ਲੱਤ ਵਾ- ਜ਼ਖਮ, ਲੱਤ ਵਗੈਰਾ ਟੁੱਟੀ ਆ ਤੇ ਸੱਟਾਂ ਤਾਂ ਦੋਵਾਂ ਨੂੰ ਆ, ਬਾਕੀ ਵੇਖੋ।